ਹਾਂਜੀ, ਹੁਣ ਆਜੋ, ਜਿੱਦਾਂ ਸਾਰਾ ਅੰਦਰੋਂ ਦਿਖਾਇਆ ਤੁਹਾਨੂੰ, ਗਰਾਊਂਡ ਲੈਵਲ ਸਾਰਾ ਦਿਖਾਇਆ, ਇਹ ਬੈਕ ਸਾਈਡ ਹੈ। ਬੈਕ ਸਾਈਡ ਬਹੁਤ ਜਗ੍ਹਾ ਹੈ ਕੋਠੀ ਦੇ, ਤੇ ਉੱਪਰ ਦਿਖਾਣੇ ਤੁਹਾਨੂੰ ਉੱਪਰ ਬਣਿਆ ਹੋਇਆ। ਆਜੋ। ਵੀ ਕੈਮਰਾਮੈਨ ਨੇੜੇ ਰਹੀਂ ਮੇਰੇ, ਤਾਂ ਕਿ ਵੀ ਮੇਰੀ ਜਿਹੜੀ ਆਵਾਜ਼ ਹੈ ਉਹ ਤੇਰੇ ਤੱਕ ਪਹੁੰਚਦੀ ਰਹੇ। ਇਹ ਉੱਪਰ ਆ ਪੱਥਰ ਲੱਗਿਆ ਹੋਇਆ ਸਾਰਾ ਵਧੀਆ ਚਾਰੇ ਪਾਸੇ। ਇਹ ਜਿਹੜਾ ਉੱਪਰ ਏਰੀਆ ਬਣਿਆ ਹੋਇਆ, ਆਜੋ ਉੱਪਰ ਦਿਖਾ ਦਈਏ। ਇਹ ਉੱਪਰ ਬਹੁਤ ਸ਼ਾਨਦਾਰ ਝੂਲੇ ਵਗੈਰਾ ਲਾ ਕੇ। ਇੱਧਰ ਆ ਜਾਓ। ਇਹ ਉੱਪਰ ਕਿਚਨ ਬਣਿਆ ਹੋਇਆ ਬਹੁਤ ਵੱਡਾ। ਇਹ ਕਿਚਨ ਬੜਿਆ ਬਣਿਆ ਹੋਇਆ ਬਹੁਤ ਵੱਡਾ, ਤੇ ਇਦਾਂ ਹੀ ਰੂਮ ਨੇ ਇੱਧਰ। ਇਹ ਹੈਗਾ ਸਟੋਰ, ਸਟੋਰ ਬਣਾਤਾ ਇਹਨਾਂ ਨੇ। ਇਹ ਉੱਪਰ ਰੂਮ ਬਣਿਆ ਹੋਇਆ। ਆਪਾਂ ਲਾਈਟ ਔਨ ਕਰ ਦਿੰਦੇ ਆ। ਇਹ ਲਾਈਟਾਂ ਔਨ ਹੋ ਗਈਆਂ। ਇਹ ਉੱਪਰ ਰੂਮ ਬਹੁਤ ਸ਼ਾਨਦਾਰ ਬਣਿਆ। ਇੱਧਰ ਟਾਇਲਟ ਬਾਥਰੂਮ ਹੈ, ਤੇ ਇੱਧਰ ਤਿਆਰ ਹੋਣ ਨੂੰ ਜਗ੍ਹਾ ਇੱਥੇ ਬਣਾਈ ਆ ਵੀ ਮਾੜਾ ਜਿਹਾ ਦਿਖਾ ਦੇ ਕਲੋਜ਼ ਕਰਕੇ, ਬਹੁਤ ਸੋਹਣੀ। ਤੇ ਆ ਕੱਪਬੋਰਡ। ਇਹ ਹੈਗਾ ਸਾਰਾ ਏਰੀਆ ਇਹ ਉੱਪਰ ਦਾ। ਤੇ ਇਹ ਰੋਡ ਦੇ ਬਿਲਕੁਲ ਨਾਲ ਹੈ। ਜਿੱਦਾਂ ਚੰਡੀਗੜ੍ਹ ਤੋਂ ਖਰੜ ਜਦ ਆਪਾਂ ਆਉਂਦੇ ਹਾਂ, ਚੰਡੀਗੜ੍ਹ ਤੋਂ ਖਰੜ ਇਹ ਰੋਡ ਦੇ ਉੱਪਰ ਹੈ। ਤੇ ਉੱਪਰ ਵੀ ਮੈਂ ਜਿੱਦਾਂ ਹੁਣ ਪੱਥਰ ਲੱਗਿਆ ਹੋਇਆ ਸਾਰਾ, ਇਹ ਉੱਪਰ ਤੱਕ ਵੀ ਜਿਹੜਾ ਜਾਂਦਾ ਹੈ, ਤੀਜੀ ਮੰਜ਼ਿਲ ਤੱਕ ਇਹ ਡਨ ਹੈ। ਉੱਪਰ ਵੀ ਜਾਣਾ, ਅੱਜ ਉੱਪਰ ਵੀ ਦਿਖਾ ਲਈਏ। ਇਹ ਤੁਹਾਨੂੰ ਉੱਪਰ ਤੱਕ ਦਾ ਏਰੀਆ ਦਿਖਾ ਰਹੇ ਹਾਂ। ਇਹ ਸਾਰਾ ਆਲੇ ਦੁਆਲੇ ਫਲੈਟ ਹੀ ਫਲੈਟ ਹੈ, ਤੇ ਆਹ ਨਾਲ ਹੀ ਰੋਡ ਹੈ। ਜੇ ਤੁਹਾਨੂੰ ਉਹ ਦਿਖਦਾ ਹੋਵੇ, ਉਹ ਵੀ ਉਹਦਾ ਆਪਣਾ ਜਾ ਰਿਹਾ ਰੋਡ, ਉੱਥੇ ਗੱਡੀਆਂ, ਹਾਈਵੇ ਹੈ ਜਿਹੜਾ ਹਾਈਵੇ ਚੱਲਦਾ ਉਹ ਦਿਖ ਰਿਹਾ। ਮਤਲਬ ਕਿ ਇਹ ਜਿਹਨੇ ਲੈਣਾ ਹੋਵੇ, ਇੱਥੇ ਬਹੁਤ ਵੱਡਾ, ਤੁਹਾਨੂੰ ਪਤਾ ਵੀ ਕਿੱਡਾ ਪੰਜ ਸੌ ਗਜ, ਪੰਜ ਸੌ ਦਸ ਗਜ ਬਹੁਤ ਵੱਡੇ ਹੁੰਦੇ ਆ। ਤੇ ਜੇ ਕਿਸੇ ਨੇ ਆਉਣ ਵਾਲੇ ਸਮੇਂ ਦੇ ਵਿੱਚ ਇਨਵੈਸਟ ਕਰਕੇ ਜਿੱਦਾਂ ਪੀਜੀ ਵਗੈਰਾ ਬਣਾਉਣਾ ਤਾਂ ਵੀ ਬਣਾ ਸਕਦਾ, ਤੇ ਜੇ ਕਿਸੇ ਨੇ ਘਰ ਰਹਿਣਾ ਤਾਂ ਉਹਦੇ ਲਈ ਤਾਂ ਆਲੀਸ਼ਾਨ ਬਹੁਤ ਵੱਡਾ ਘਰ ਹੈ। ਜਿਹਦੇ ਮਾਲਕ ਬਣਨਾ, ਸਾਡੇ ਦਿੱਤੇ ਹੋਏ ਨੰਬਰਾਂ 'ਤੇ ਸੰਪਰਕ ਕਰਕੇ ਸਾਡੇ ਨਾਲ ਗੱਲਬਾਤ ਕਰ ਸਕਦੇ ਆ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।